Punjab Tak ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਇਸ ਵਕਤ ਅਸੀਂ ਮੋਹਾਲੀ ਦੇ ਸੈਕਟਰ 69 ਦੇ ਵਿੱਚ ਖੜੇ ਹਾਂ। ਮੇਰੇ ਤਰਫ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਜਿੰਨੇ ਉਰੇ ਸਟੂਡੈਂਟ ਖੜੇ ਨੇ, ਕਾਰਨ ਹੈ ਅੱਜ ਇਹ ਧਰਨੇ ਤੇ ਬੈਠੇ ਨੇ। ਰੀਜ਼ਨ ਹੈ ਕਿ ਇਹਨਾਂ ਦੇ ਯੂਨੀਵਰਸਿਟੀ ਜਿਹੜਾ ਮੈਡੀਕਲ ਕਾਲਜ ਹੈ Pathankot ਦੇ ਵਿੱਚ, ਨਾ ਹੀ ਉੱਥੇ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਪ੍ਰੋਪਰ, ਤੇ ਜੇ ਇੱਥੇ ਇਹ ਸਿਸਟਮ ਹੈ ਕਿ ਜੇ ਕੋਈ ਮੈਨੇਜਮੈਂਟ ਦਾ ਸਾਥ ਨਹੀਂ ਦੇ ਰਿਹਾ ਤਾਂ ਉਹਨਾਂ ਦੇ ਖਿਲਾਫ ਕਹਿੰਦੇ ਪਰਚੇ ਦਿੱਤੇ ਜਾਂਦੇ ਨੇ, ਦੂਸਰੀ ਖਿਲਾਫ ਉਹਨੂੰ ਫੇਲ ਵੀ ਕੀਤਾ ਜਾਂਦਾ ਹੈ। ਸਿੱਧੇ ਤੌਰ ਤੇ ਮੈਨੇਜਮੈਂਟ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਇਹ ਪੰਜਾਬ ਸਰਕਾਰ ਦੇ ਅਧੀਨ ਇਹ ਕਾਲਜ ਪੈਂਦਾ ਹੈ। ਸਾਡੇ ਨਾਲ ਇਸ ਵਕਤ ਸਟੂਡੈਂਟ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰਾਂਗੇ। क्या ਨਾਮ ਹੈ?
ਦਲੇਸ਼।
ਦਲੇਸ਼, ਕਿਆ ਕਾਰਨ ਹੈ ਜੋ ਪ੍ਰੋਟੈਸਟ ਕਰਨ ਦਾ, ਕਿਆ ਮੇਨ ਮਹੱਤਵ ਕੀ ਸੀਗਾ, ਕਿਆ ਇਸ਼ੂ ਹੈ?
ਦੇਖੋ ਜੀ, ਅਸੀਂ ਵਾਈਟ ਮੈਡੀਕਲ ਕਾਲਜ ਦੇ ਬੱਚੇ ਹਾਂ ਜੀ। ਸਾਨੂੰ ਉੱਥੇ 2.5 ਸਾਲ ਹੋ ਗਏ ਆ, ਸਾਡੇ ਸੀਨੀਅਰ ਵੀ ਨੇ, ਉਹ ਵੀ ਨੇ ਸਾਡੇ ਨਾਲ। ਦੇਖੋ, 13 ਸਾਲਾਂ 'ਚ ਉੱਥੇ ਇੱਕ ਵੀ ਬੱਚਾ ਅੰਡਰ ਗ੍ਰੈਜੂਏਟ MBBS ਦੀ ਡਿਗਰੀ ਪਾ ਨਹੀਂ ਪਾਇਆ, ਕਿਸੇ ਨੂੰ ਨਹੀਂ ਮਿਲੀ।
ਪਿਛਲੇ 13 ਸਾਲਾਂ 'ਚ।
13 ਸਾਲਾਂ ਦਾ ਇਹ ਕਾਲਜ 2011 ਚ ਖੁੱਲਿਆ ਸੀ ਇਹ ਕਾਲਜ, ਤੇ ਉਹ ਤੋਂ ਬਾਅਦ ਅੱਜ ਤੱਕ ਇੱਕ ਵੀ ਬੈਚ ਪਾਸ ਆਊਟ ਨਹੀਂ ਹੋ ਪਾਇਆ। ਤੇ ਉੱਥੇ ਜੀ ਰੀਜ਼ਨ ਉਹੀ ਹੈ ਜੀ, ਉੱਥੇ ਇਨਫਰਾਸਟ੍ਰਕਚਰ ਦੇਖ ਲਓ, ਪੜ੍ਹਾਈ ਦੀ ਇੰਨੀ ਲੋ ਕੁਆਲਿਟੀ ਐਜੂਕੇਸ਼ਨ ਹੈ ਵੀ ਤੁਸੀਂ ਮੰਨੋਗੇ, ਸਾਡੇ ਨਾਲ ਹੁਣ ਪੁਲਿਸ ਵਾਲੇ ਆਏ ਸੀ, ਸਾਡੇ ਤੇ ਉਹਨਾਂ ਨੇ ਫਿਜ਼ੀਕਲ ਐਂਡ ਆਪਣੇ ਮੈਂਟਲੀ ਹਰਾਸ ਕਰਦਾ ਕਾਲਜ ਸਾਨੂੰ ਮੈਨੇਜਮੈਂਟ ਹੈ ਜਿਹੜਾ, ਤਾਂ ਕਰਕੇ ਅਸੀਂ ਪੁਲਿਸ ਬੁਲਾਈ। ਪੁਲਿਸ ਵਾਲੇ ਆਏ, ਉਹਨਾਂ ਦਾ ਕਹਿਣਾ ਸੀ, ਵੀਰੇ, ਤੁਹਾਡੇ ਤੋਂ ਵਧੀਆ ਤਾਂ ਸਾਡੇ ਜਿਹੜੇ ਜੇਲ੍ਹ 'ਚ ਕੈਦੀ ਨੇ ਉਹ ਰਹਿੰਦੇ ਨੇ। ਸਾਡੇ ਹੋਸਟਲ 'ਚ ਇੱਕ ਰੂਮ 'ਚ ਤਿੰਨ ਤਿੰਨ ਬੱਚੇ ਨੇ, ਕਾਮਨ ਵਾਸ਼ਰੂਮ ਹੈ, ਤੁਸੀਂ ਜਾ ਕੇ ਦੇਖ ਲਓ, ਫੰਗਸ ਹੀ ਫੰਗਸ, ਸੱਪ ਉਹੀ ਨੇ, ਮੱਛਰ ਹੀ ਮੱਛਰ ਹੈ, ਠੀਕ ਹੈ, ਪਾਣੀ ਇੰਨਾ ਗੰਦਾ ਹੈ। ਇਹ ਗੱਲਾਂ ਵੀ ਸਹਿ ਲੀਆਂ, ਜੋ ਮੁੱਦਾ ਹੈ ਪੜ੍ਹਾਈ ਦਾ, ਪੜ੍ਹਾਈ ਆਈ ਜਦੋਂ, ਪੜ੍ਹਾਈ ਦੇ ਕੀ ਹੈ, ਸਾਡੇ ਕੋਲ ਟੀਚਰ ਹੈ ਨਹੀਂ। BSc ਵਾਲੇ ਸਾਨੂੰ ਪੜ੍ਹਾ ਰਹੇ ਨੇ, MSc ਵਾਲੇ। NMC ਦੀ ਗਾਈਡਲਾਈਨ 'ਚ ਸਾਫ਼-ਸਾਫ਼ ਲਿਖਿਆ ਹੈ, ਜਿਹੜਾ MD ਹੈ, MBBS ਕਰ ਚੁੱਕਿਆ ਹੈ, MD ਹੈ, ਉਹੀ ਪੜ੍ਹਾ ਸਕਦਾ MBBS ਦੇ ਬੱਚਿਆਂ ਨੂੰ। ਸਾਨੂੰ ਕੌਣ ਪੜ੍ਹਾ ਰਿਹਾ? BSc। ਇੱਕ ਡਿਪਾਰਟਮੈਂਟ ਤੇ NMC ਦੇ ਅਕੋਰਡਿੰਗ 13 ਤੋਂ 15 ਟੀਚਰ ਹੋਣੇ ਚਾਹੀਦੇ ਆ, ਇੱਕ HOD, ਤਿੰਨ ਅਸਿਸਟੈਂਟ ਪ੍ਰੋਫੈਸਰ, ਤਿੰਨ ਛੋਟੇ ਹੋਰ ਪ੍ਰੋਫੈਸਰ, SR ਦੋ। ਤੇ ਆਪਣੇ ਕੀ ਹੈ? ਆਪਣੇ ਤਾਂ ਤਿੰਨ ਡਿਪਾਰਟਮੈਂਟ ਦੇ ਟੋਟਲ ਹੀ 10 ਟੀਚਰ ਹੈ ਜੀ, ਉਹ ਵੀ BSc। ਤਿੰਨ ਸਬਜੈਕਟ ਹੈ ਜੀ, ਇੱਕ ਡਿਪਾਰਟਮੈਂਟ 'ਚ ਦੋ ਜਾਂ ਇੱਕ ਟੀਚਰ ਹੈ, ਕੋਈ HOD ਨਹੀਂ ਹੈ, ਸਿਰਫ ਇੱਕ ਡਿਪਾਰਟਮੈਂਟ ਦਾ HOD ਹੈ ਸਾਡੇ ਕੋਲ। ਜਿਹਦਾ HOD ਹੈ ਉਹਦਾ ਕੋਈ ਅਸਿਸਟੈਂਟ ਪ੍ਰੋਫੈਸਰ ਨਹੀਂ ਹੈ, ਠੀਕ ਹੈ। ਕੋਈ ਪ੍ਰੈਕਟੀਕਲ ਕੰਡਕਟ ਨਹੀਂ ਹੁੰਦੇ ਸਾਡੇ, ਸਾਰੇ ਪ੍ਰੈਕਟੀਕਲ ਵੇਸਟ ਜਾ ਰਹੇ ਆ। ਉਹ ਬੰਦ ਸਾਰੇ ਪਾਸੇ, ਤੁਸੀਂ ਅੱਜ ਚਲੇ ਜਾਓ, ਹੁਣੇ ਚਲੇ ਜਾਓ, ਤੁਹਾਨੂੰ ਤਾਲੇ ਲੱਗੇ ਮਿਲਣਗੇ। ਕਿਹੜਾ ਹਸਪੀਟਲ ਹੁੰਦਾ, ਕਿਹੜਾ ਕਾਲਜ ਹੁੰਦਾ ਜਿੱਥੇ ਤਾਲੇ ਲੱਗੇ ਹੁੰਦੇ ਆ? ਹਰ ਡਿਪਾਰਟਮੈਂਟ ਦਾ ਨਾਮ ਲਿਖਿਆ ਤੇ ਤਾਲਾ ਹੀ ਲੱਗਿਆ। ਤੇ ਹੁਣ ਬਸ ਇਸ ਕਾਲਜ ਦਾ ਟਾਈਮ ਹੀ ਤਾਲਾ ਲੱਗਣ ਦਾ ਹੈ ਜੀ।
ਨਹੀਂ, ਇੰਨੇ ਬੱਚੇ ਅੱਜ ਇੱਥੇ ਪਹੁੰਚੇ ਹੋ, ਕੋਈ ਇਹ ਵੀ ਸੁਣਿਆ ਕਿ ਵੀ ਧਮਕੀਆਂ ਧਮਕੀਆਂ ਵੀ ਮਿਲ ਰਹੀਆਂ ਸੀਗੀਆਂ ਮੈਨੇਜਮੈਂਟ ਦੇ ਵੱਲੋਂ, ਇਹ ਵੀ ਸੱਚ ਹੈ?
ਬਸ।
हाँ जी, जो हमें कॉलेज है वो हमें धमकी तो देता ही है कि हम जो है तुम्हें प्रैक्टिकल में फेल कर देंगे, क्योंकि यूनिवर्सिटी के अकॉर्डिंग एक एक्सटर्नल एग्जामिनर और इंटरनल एग्जामिनर के थ्रू हमारे प्रैक्टिकल्स होते हैं कंडक्ट। तो जो प्रैक्टिकल के मार्क्स हैं वो इनके हाथ में होते हैं। तो फिर अगर इन्होंने यही कम कर दिया तो फिर हम फेल हो सकते हैं। तो वो इसी चीज़ की हमें धमकी देते हैं।
ਸਾਨੂੰ ਜੀ ਧਮਕੀ ਦਿੱਤੀ ਜਾਂਦੀ ਹੈ, ਤੁਹਾਡੀ 5 ਸਾਲਾਂ ਦੀ ਡਿਗਰੀ 8 ਸਾਲ ਚ ਕਰਾਵਾਂਗੇ ਜੇ ਤੁਸੀਂ ਕਾਲਜ ਦੇ ਜਾਓਗੇ ਖਿਲਾਫ। ਇਹ ਸਾਡੇ ਐਮਡੀ ਤੇ ਜਿਹੜੇ ਚੇਅਰਪਰਸਨ ਹੈ, ਐਵੇਂ ਕਹਿੰਦੇ ਬੱਚਿਆਂ ਨੂੰ ਜੀ।
ਚੇਅਰਮੈਨ ਕਹਿ ਰਹੇ ਨੇ ਕੀ?
ਚੇਅਰਮੈਨ ਸਵਰਨ ਸਲਾਰੀਆ ਜੀ।
ਚੇਅਰਮੈਨ ਹੈ ਕੌਣ ਨੇ? ਅੱਛਾ, ਕਿਆ ਕੁਝ ਕਿਹਾ ਸੀਗਾ ਉਹਨਾਂ ਨੇ?
ਇਹੀ ਵੀ ਜੇ ਤੁਸੀਂ ਕਾਲਜ ਦੇ ਅਗੇਂਸਟ ਜਾਓਗੇ ਤੇ ਤੁਹਾਨੂੰ ਕਨਸੀਕੁਐਂਸਿਸ ਫੇਸ ਕਰਨੇ ਪੈਣਗੇ, ਤੁਹਾਡੀ ਡਿਗਰੀ ਜਿਹੜੀ 5 ਸਾਲਾਂ ਦੀ 8 ਸਾਲਾਂ ਚ ਕਰਾਉਣਗੇ।
ਹਾਂ ਹਾਂ ਤੁਹਾਡੀ ਸਰਕਾਰ ਦੇ ਨਾਲ ਜਿਹੜੇ ਐਜੂਕੇਸ਼ਨ ਮੰਤਰੀ ਆ, ਉਹਨਾਂ ਕੋਲ ਗੱਲਬਾਤ ਹੋਈ ਹੈ ਜਾਂ ਮੈਡੀਕਲ ਮੰਤਰੀ ਨੇ, ਸਿਹਤ ਵਿਭਾਗ ਦੇ, ਉਹਨਾਂ ਕੋਲ ਗੱਲਬਾਤ ਹੋਈ ਸੀ ਇਸ ਨੂੰ ਲੈ ਕੇ?
उनके साथ हमारी बात हुई है और उनके थ्रू हमें एक पॉजिटिव रिस्पॉन्स मिला है कि आपको आपकी जो प्रॉब्लम है उसका हम जल्द से जल्द सोल्यूशन निकालेंगे। तो उन्होंने हमें सपोर्ट दिखाया।
ਅੱਛਾ, ਜਿਸ ਤਰ੍ਹਾਂ ਕਹਿੰਦੇ ਸੀ ਵੀ ਪੰਜਾਬ ਦੇ ਵਿੱਚ ਐਜੂਕੇਸ਼ਨ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਰੱਖੀ ਜਾਊਗੀ, ਪਰ ਜੋ ਤੁਹਾਡੇ ਕਾਲਜ ਦੇ ਹਾਲਾਤ ਨੇ ਤਾਂ ਉਹਨੂੰ ਆਪਾਂ ਕੀ ਕਹੀਏ ਫਿਰ?
सर, जैसे क्लिनिकल्स होते हैं, हमारे क्लिनिकल्स में हमें ऐसे होता है, पेशेंट्स वगैरह देखना सिखाते हैं। सर, जो हमारे हॉस्पिटल्स है उसमें जो डॉक्टर्स हैं जिन्होंने हमें पेशेंट को देखना सिखाना है कि कैसे ट्रीट करना है, सर वो भी पूरे नहीं है। मतलब उनकी फेक अटेंडेंसेस लगी होती है। वो पेशेंट, वो डॉक्टर्स एग्जिस्ट, मतलब हमारे कॉलेज की फैकल्टी नहीं है, वो किसी और हॉस्पिटल की फैकल्टी है। वो फिर भी हमारे वो किसी और हॉस्पिटल की फैकल्टी है, फिर भी हमारे शो किया जाता है कि ये हमारे कॉलेज के डॉक्टर्स हैं, पर वो नहीं है। वो हफ्ते में सिर्फ एक बार आते हैं और हालांकि हमारे क्लिनिकल्स में हफ्ते में 6 दिन लगती है क्लिनिकल्स क्लासेस, पर वो एक बार आते हैं। तो सर, क्लिनिकल एक्सपोजर भी नहीं, उतने पेशेंट्स भी नहीं है और अगर पेशेंट थोड़े बहुत हैं तो उनको समझाने के लिए डॉक्टर्स भी नहीं है।
ਪਹਿਲਾਂ ਤਸਵੀਰਾਂ ਇੱਕ ਵਾਰ ਕੈਮਰਾ ਵਾਲੇ ਤੋਂ ਘੁਮਾ ਕੇ ਦਿਖਾਵਾਂਗੇ ਵੀ ਇੱਥੇ ਤਕਰੀਬਨ ਅੱਜ ਮੋਹਾਲੀ ਦੇ ਵਿੱਚ 150 ਤੋਂ ਉੱਪਰ ਜਿਹੜੇ ਨੇ ਉਹ ਐਮਬੀਬੀਐਸ ਦੇ ਸਟੂਡੈਂਟ ਜਿਹੜੇ ਨੇ, ਮੈਡੀਕਲ ਸਟੂਡੈਂਟ ਇੱਥੇ ਪਹੁੰਚੇ ਨੇ। ਮੈਮ, ਇੱਕ ਹੋਰ ਵੀ ਹੈ, ਇਹ ਵੀ ਕਿਹਾ, ਇਹ ਵੀ ਸੁਣਿਆ ਸੀ ਆਲੇ ਦੇ ਬੱਚਿਆਂ ਤੋਂ ਵੀ ਇੱਥੇ ਕੁੱਟਮਾਰ ਵੀ ਹੋਈ ਸੀਗੀ ਪਿਛਲੇ ਦਿਨੀ।
यस सर, क्या हुआ था, बॉयज हॉस्टल में ना वोल्टेज की कमी आ रही थी, तो सारे लड़के इकट्ठे हो गए ये बोलने के लिए कि सर पंखा भी नहीं चल रहा, क्योंकि सर रात को इतनी गर्मी होती है, इतनी जून जुलाई का मौसम है, उस जून जुलाई के मौसम में इतनी गर्मी में पंखा तो बेसिक चीज़ है ना, कूलर तो हम फिर एक्सपेक्ट नहीं करते कि पंखा ही चल जाए। तो सारे लड़के इकट्ठे हुए कि कोई बात नहीं, हम सर को बोलते हैं। तो हमारी एमडी है, तो हमने एमडी, लड़कों ने एमडी मैम को बोला कि सर फैसिलिटीज़ नहीं है। तो हर बार ऐसे होता है, एमडी मैम आती है, थोड़ा बहुत लारा लगाती है और अगले दिन फिर वही सेम नॉर्मल सिचुएशन होता है, कुछ चेंज नहीं होता। तो फिर इस बार हमने बोला कि हमने एमडी मैम से बात नहीं करनी, हमने चेयरमैन सर से बात करनी है। तो सर, चेयरमैन सर को वाइज इंसान होके बेसिकली बताना चाहिए, करना चाहिए ना कि हाँ मैं ये चीज़ करूंगा नहीं करूंगा। वो रैदर देन कोई सोल्यूशन देना, वो रिबेलियस हो रहे हैं और वो बच्चों पे जूते मार रहे हैं, बच्चों पे स्टोन्स मार रहे हैं, वो बच्चों को गालियां दे रहे हैं, मतलब माँ बहन की बातें एमडी भी बोल रही है, सलारिया सर भी बोल रहे हैं। सर, जो इतने पढ़े लिखे लोग हैं वो अगर ऐसे माँ बहन की गालियां देंगे और वो भी उन लोगों को जो डॉक्टर्स बनने जा रहे हैं, तो सर वो तो इतनी रिस्पेक्ट तो हम भी डिजर्व करते हैं ना इन चीज़ों में।
ਨਹੀਂ ਮੈਮ, ਇੱਕ ਲਾਸਟ ਦੇ ਵਿੱਚ ਫੀਲ ਹੁੰਦਾ ਕਿ ਇੰਨੇ ਪੈਸੇ ਲੈ ਕੇ ਸਟੱਡੀ ਕਰ ਰਹੇ ਆ, ਨਾ ਹੀ ਪ੍ਰੋਪਰ ਟ੍ਰੇਨਿੰਗ ਮਿਲ ਰਹੀ ਹੈ, ਨਾ ਪ੍ਰੈਕਟੀਕਲ ਵਰਕ ਮਿਲ ਰਿਹਾ, ਉੱਤੋਂ ਜਿਹੜੇ ਸਟਾਫ ਨੇ ਉਹ ਕੁੱਟਮਾਰ ਕਰ ਰਹੇ ਨੇ ਤੁਹਾਡੇ ਨਾਲ?
सर, बिल्कुल फील होता है। आप देखो, हमारी जो कॉलेज है, प्राइवेट कॉलेज है, तो एक गवर्नमेंट कोटा होता है, एक मैनेजमेंट कोटा होता है। मैं इटसेल्फ एक मैनेजमेंट कोटा स्टूडेंट हूँ और मेरी जो पर ईयर फीस है वो 11 लैक्स जा रही है और मेरी जो मंथली मेस की फीस है वो 20,000 है। तो अप्रॉक्सीमेटली आप देख लो कि मेरा पर ईयर पैकेज तो 15 लाख तक बन रहा है ना, पर उस 15 लाख में भी मेरे को बेसिक जो नीड है, चलो वोल्टेज को भी मैं साइड कर देती हूँ, पर मेरे को एजुकेशन तो दे कम से कम, जो मैं डिजर्व करती हूँ। अगर हम इतनी टॉप की डिग्री कर रहे हैं और हमें अगर इतना इतना पैसा लगा रहे हैं तो हमें उसका वर्थ भी तो मिले इन रिटर्न।
ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜੇ ਚਾਰੇ ਪਾਸੇ, ਪਹਿਲਾਂ ਕੋਈ ਕੈਮਰਾ ਘੁਮਾਈਏ, ਚਾਰੇ ਪਾਸੇ ਜਿਹੜੇ ਨੇ ਇੱਥੇ ਸਟੂਡੈਂਟ ਅੱਜ ਪਹੁੰਚੇ ਨੇ, ਬੜੇ ਤਕਲੀਫ 'ਚ ਨੇ, ਇਹ ਬੜੇ ਗੁੱਸੇ 'ਚ ਵੀ ਨੇ, ਕਿਉਂਕਿ ਇੱਕ ਪਾਸੇ ਇਹ ਪੜ੍ਹਨੇ ਵੀ ਗਏ, ਯੂਨੀਵਰਸਿਟੀ ਪੜ੍ਹਨੇ ਵੀ ਗਏ, ਪਰ ਇਹਨਾਂ ਉੱਤੇ ਜਿਹੜਾ ਹੈ ਉਹ ਟੀਚਰਾਂ ਦੇ ਵੱਲੋਂ ਕਹਿੰਦੇ ਹਮਲਾ ਕੀਤਾ ਗਿਆ, ਜੁੱਤੀਆਂ ਮਾਰੀ ਗਈਆਂ, ਗਾਲਮ ਗਲੋਚੀ ਕੀਤੀ ਗਈ, ਜਿਸ ਨੂੰ ਲੈ ਕੇ ਇਹ ਉਸ ਯੂਨੀਵਰਸਿਟੀ ਦੇ ਖਿਲਾਫ ਅੱਜ ਇੱਥੇ ਪਹੁੰਚੇ ਨੇ ਤੇ ਇਸ ਵਕਤ ਜਿਹੜਾ ਮੈਡੀਕਲ ਐਜੂਕੇਸ਼ਨ ਭਵਨ ਹੈ ਉਹਦੇ ਬਿਲਕੁਲ ਬਾਹਰ ਇਹ ਪ੍ਰੋਟੈਸਟ ਕਰ ਰਹੇ ਨੇ। ਇਹਨਾਂ ਦਾ ਇੱਕ ਹੀ ਕਹਿਣਾ, ਜਾਂ ਤਾਂ ਸਾਡੀਆਂ ਮੰਗਾਂ ਪੂਰੀਆਂ ਮੰਨੀਆਂ ਜਾਣ ਜਾਂ ਫਿਰ ਜੋ ਮੈਨੇਜਮੈਂਟ ਹੈ ਉਹਨਾਂ ਨੂੰ ਸਬਕ ਸਿਖਾਇਆ ਜਾਵੇ। ਮੇਰੇ ਸਹਿਯੋਗੀ ਨਿਸ਼ਾਂਤ ਦੇ ਨਾਲ ਮੈਂ ਅਭਿਸ਼ੇਕ, Punjab Tak, ਮੋਹਾਲੀ।